ਪਿਛਲੇ ਦਿਨੀ ਭਾਰਤ ਪਾਕਿਸਤਾਨ ਦੇ ਸਬੰਧ ਬਹੁਤੇ ਵਧੀਆ ਨਹੀਂ ਰਹੇ, ਝਗੜਾ ਹੋਇਆ ਜੀ, ਜੰਗ ਕਹਿ ਸਕਦੇ ਥੋੜ੍ਹੀ ਬਹੁਤ ਲੱਗੀ। ਤੇ ਜਦੋਂ ਇਹ ਹਾਲਾਤ ਖਰਾਬ ਹੋਏ ਸੀ ਤੇ ਬਹੁਤ ਸਾਰੀਆਂ ਫਲਾਈਟਸ ਜਿਹੜੀਆਂ ਸੀ ਬੰਦ ਕਰਤੀਆਂ ਗਈਆਂ ਸੀ ਪਾਕਿਸਤਾਨ ਦੇ ਉੱਪਰੋਂ ਲੰਘਣੀਆਂ। ਹੁਣ ਕੀ ਸਥਿਤੀ ਹੈ ਜੀ?
ਪਾਕਿਸਤਾਨ ਨੇ ਬੰਦ ਕੀਤੀਆਂ, ਇੰਡੀਆ ਨੇ ਵੀ ਬੰਦ ਕਰਤੀਆਂ।
ਹੂੰ ਹੂੰ ਜੀ।
ਪਹਿਲਾਂ ਇੰਡੀਆ ਨੇ ਪਾਣੀ ਬੰਦ ਕੀਤਾ ਸੀ, ਉਸ ਤੋਂ ਬਾਅਦ ਇੱਕ ਦੂਸਰੇ 'ਤੇ ਪਾਬੰਦੀਆਂ ਲਾਉਣ ਦਾ ਦੌਰ ਚੱਲਿਆ।
ਹੂੰ ਹੂੰ
ਜ਼ਿਆਦਾ ਫਰਕ ਜਿਹੜਾ ਸੀ ਉਹ ਇੰਡੀਆ ਨੂੰ ਪਿਆ, ਕਿਉਂਕਿ ਯੂਰਪ ਨੂੰ, ਨਾਰਥ ਅਮਰੀਕਾ ਨੂੰ ਜਿਹੜਾ ਰਸਤਾ ਹੈ ਇੰਡੀਆ ਦਾ, ਉਹ ਹੈ ਪਾਕਿਸਤਾਨ ਦੇ ਉੱਪਰੋਂ ਦੀ, ਖਾਸ ਤੌਰ 'ਤੇ ਨਾਰਥ ਇੰਡੀਆ ਦਾ ਜਿਹੜਾ ਜੇ ਅਸੀਂ ਕਹਿ ਲਈਏ ਅੰਮ੍ਰਿਤਸਰ, ਚੰਡੀਗੜ੍ਹ, ਚਲੋ ਜਾਂਦੀਆਂ ਹੀ ਕਿੰਨੀ ਕੁ ਨੇ ਅੰਮ੍ਰਿਤਸਰ ਚੰਡੀਗੜ੍ਹ, ਤਾਂ ਦਿੱਲੀ ਆ ਜਾਈਏ ਜਾਂ ਹੋਰ ਲਾਗਲੀਆਂ ਜਿਹੜੀ ਏਅਰਪੋਰਟਸ ਨੇ ਉੱਥੇ ਆ ਜਾਈਏ, ਤਾਂ ਉਹ ਪਾਕਿਸਤਾਨ ਦੇ ਉੱਪਰੋਂ ਹੀ ਰੂਟ ਬਣਦਾ।
ਜੀ। ਬਿਲਕੁਲ ਜੀ। ਹੂੰ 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 ਜੀ।
ਪਾਕਿਸਤਾਨ ਨੇ ਜਦੋਂ ਏਅਰ ਸਪੇਸ ਬੰਦ ਕੀਤੀ ਤਾਂ ਫਿਰ ਉਹ ਸਾਰਿਆਂ ਨੂੰ ਪੰਗਾ ਪਿਆ, ਉਹਨਾਂ ਨੂੰ ਘੁੰਮ ਘੁੰਮ ਕੇ ਜਾਣਾ ਪਿਆ। ਜਿਹੜੀਆਂ ਨਾਨ ਸਟਾਪ ਫਲਾਈਟਸ ਜਿਹੜੀਆਂ USA ਤੋਂ ਅਤੇ ਕੈਨੇਡਾ ਤੋਂ ਜਾਂਦੀਆਂ ਸੀ, ਉਹਨਾਂ ਨੂੰ ਹੋਰ ਜ਼ਿਆਦਾ ਪੰਗਾ ਪਿਆ।
ਹੂੰ ਹੂੰ ਜੀ।
ਉਹਦੇ ਬਾਰੇ ਗੱਲ ਕਰਦੇ ਹਾਂ। ਇਹ ਜਿਹੜੀਆਂ ਨਾਨ ਸਟਾਪ ਫਲਾਈਟ ਸੀ, ਇਹਨਾਂ ਨੂੰ ਜਦੋਂ ਪਾਕਿਸਤਾਨ ਦੇ ਉੱਪਰੋਂ ਦੀ ਘੁੰਮ ਕੇ ਜਾਂਦੇ ਸੀ ਤਾਂ ਉਹਨਾਂ ਦਾ ਫਿਊਲ ਜਿਹੜਾ ਸੀ ਉਹ ਕੁ ਹੁੰਦਾ ਸੀ। ਫਿਰ ਜਿਹੜੀ ਆ ਵੈਨਕੂਵਰ, ਜੇ ਕੈਨੇਡੀਅਨਾਂ ਦੀ ਗੱਲ ਕਰੀਏ, ਜੇ ਵੈਨਕੂਵਰ ਜਾਂ ਟੋਰਾਂਟੋ ਤੋਂ ਸਿੱਧੀਆਂ ਫਲਾਈਟਾਂ ਜਿਹੜੀਆਂ ਜਾਂਦੀਆਂ ਸੀ, ਉਹਨਾਂ ਨੂੰ ਕਿਤੇ ਨਾ ਕਿਤੇ ਫਿਰ ਰੀਫਿਊਲਿੰਗ ਲਈ ਉਤਰਨਾ ਪਿਆ। ਏਅਰ ਇੰਡੀਆ ਦੇ ਨਾਲ ਅਜਿਹਾ ਆਮ ਤੌਰ 'ਤੇ ਹੋਇਆ।
ਜੀ।
ਪਰ ਇਹ ਜਿਹੜੀਆਂ ਪਾਬੰਦੀਆਂ ਲੱਗੀਆਂ ਸੀ ਏਅਰ ਸਪੇਸ ਕਲੋਜ਼ ਕਰਨ ਦੀਆਂ, ਇਹਨਾਂ ਨੂੰ ਪਾਕਿਸਤਾਨ ਨੇ ਕੁਝ ਦਿਨ ਪਹਿਲਾਂ ਹਟਾ ਦਿੱਤਾ ਸੀ। ਉਸ ਨੋਟਿਸ ਨੂੰ ਕਹਿੰਦੇ ਨੇ NOTAM, notice to ਏਅਰਮੈਨ। ਉਹ ਜਿਹੜਾ ਇਸ਼ੂ ਕੀਤਾ ਸੀ ਪਾਕਿਸਤਾਨ ਸਿਵਲ ਐਵੀਏਸ਼ਨ ਅਥਾਰਟੀ ਨੇ, ਉਹਦੇ ਵਿੱਚ ਬੈਨ ਜਿਹੜਾ ਲੱਗਾ ਹੋਇਆ ਸੀ ਕਿ ਸਾਡੀ ਏਅਰ ਸਪੇਸ ਕੋਈ ਵਰਤ ਨਹੀਂ ਸਕਦਾ, ਉਹ ਹਟਾ ਦਿੱਤਾ ਗਿਆ। ਪਰ ਇੰਡੀਆ ਦੀਆਂ ਜਿਹੜੀਆਂ ਏਅਰਲਾਈਨਾਂ ਨੇ ਉਹਨਾਂ ਲਈ ਜਾਰੀ ਰੱਖਿਆ ਗਿਆ। ਭਾਵ ਏਅਰ ਇੰਡੀਆ ਜਾਂ ਇੰਡੀਗੋ ਜਾਂ ਜਿੰਨੀਆਂ ਵੀ ਹੋਰ ਇੰਡੀਆ ਦੀਆਂ ਹੈਗੀਆਂ ਨੇ, ਉਹ ਜਦੋਂ ਉੱਡਣਗੀਆਂ ਤਾਂ ਪਾਕਿਸਤਾਨ ਦੀ ਏਅਰ ਸਪੇਸ ਵਰਤ ਨਹੀਂ ਸਕਣਗੀਆਂ। ਇਸੇ ਤਰ੍ਹਾਂ ਪਾਕਿਸਤਾਨ 'ਤੇ ਵੀ ਜਿਹੜੀ ਆ ਪਾਬੰਦੀ ਲੱਗੀ ਹੋਈ ਆ, ਪਰ ਉਹਨਾਂ ਨੂੰ ਇੰਨਾ ਜ਼ਿਆਦਾ ਫਰਕ ਨਹੀਂ ਹੈ। ਜਦੋਂ ਕੋਈ ਕਿਸੇ ਦੀ ਏਅਰ ਸਪੇਸ ਵਰਤਦਾ, ਉਹਦੇ ਨਾਲ ਉਹਨੂੰ ਸੁਖਾਲਾ ਤਾਂ ਹੁੰਦਾ, ਪਰ ਥੋੜ੍ਹੀ ਬਹੁਤੀ ਫੀਸ ਵੀ ਦੇਣੀ ਪੈਂਦੀ ਹੈ। ਪਰ ਏਅਰਲਾਈਨਾਂ ਜਦੋਂ ਘੁੰਮ ਘੁੰਮ ਕੇ ਜਾਂਦੀਆਂ ਨੇ, ਉਹਨਾਂ ਦਾ ਖਰਚਾ ਬੇਤਹਾਸ਼ਾ ਜ਼ਿਆਦਾ ਹੁੰਦਾ। ਇੱਥੋਂ ਤੱਕ ਕਿ ਜਿਹੜੇ ਕੁਛ ਮੰਗੋਲੀਆ ਵਗੈਰਾ ਦੇ ਉੱਪਰੋਂ ਦੀ ਜਿਹੜੇ ਕੁਛ ਰੂਟ ਲੱਭੇ ਸੀ ਇੰਡੀਆ ਵਾਲਿਆਂ ਨੇ, ਸ਼ਾਇਦ ਅਜੇ ਉਹ ਦੁਬਾਰਾ ਵਰਤਣੇ ਪੈਣਗੇ। ਅਤੇ ਜੋ ਕੈਨੇਡਾ ਤੋਂ ਫਲਾਈਟ ਜਾਂਦੀ ਸੀ ਏਅਰ ਇੰਡੀਆ ਦੀ ਵੈਨਕੂਵਰ ਤੋਂ, ਉਹਨਾਂ ਨੂੰ ਵਿਆਨਾ ਆਸਟਰੀਆ ਦੇ ਵਿੱਚ ਜਿਹੜਾ ਉਤਾਰਨਾ ਪੈਂਦਾ ਸੀ ਜਾਂ ਹੋਰ ਕਿਤੇ ਉਤਾਰੇ ਹੋਣਗੇ, ਪਰ ਉੱਥੇ ਦੀਆਂ ਜ਼ਿਆਦਾ ਖਬਰਾਂ ਨੇ। ਹੁਣ ਇਹ ਅਪ੍ਰੈਲ 24 ਤੋਂ ਬਾਅਦ ਜੋ ਕੁਝ ਹੋਇਆ ਸੀ, ਉਸ ਵਿੱਚ ਹੌਲੀ ਹੌਲੀ ਜਿਹੜਾ ਸੁਧਾਰ ਆਉਣਾ ਸ਼ੁਰੂ ਹੋਇਆ। ਪਰ ਇੰਡੀਆ ਦੀਆਂ ਏਅਰਲਾਈਨਾਂ 'ਤੇ ਅਜੇ ਵੀ ਸਪੇਸ ਬੈਨ ਹੈ, ਉਹ ਘੁੰਮ ਘੁੰਮ ਕੇ ਜਾਣਗੀਆਂ, ਉਹਨਾਂ ਨੂੰ ਖਰਚਾ ਵੱਧ ਪਵੇਗਾ। ਪਰ ਇੱਕ ਏਅਰਲਾਈਨ ਇਹੋ ਜਿਹੀ ਹੈ ਜਿਨ੍ਹਾਂ 'ਤੇ ਬੈਨ ਨਹੀਂ ਹੈ ਉਹਨਾਂ ਦੇ ਲੰਘਣ ਤੋਂ ਪਾਕਿਸਤਾਨ ਦੀ ਏਅਰ ਸਪੇਸ ਦੇ ਵਿੱਚੋਂ, ਪਰ ਉਹ ਆਪਣੀ ਮਰਜ਼ੀ ਨਾਲ ਜਾ ਰਹੇ ਨੇ ਸਿਕਿਉਰਿਟੀ ਰੀਜ਼ਨ ਕਰਕੇ। ਉਹ ਹੈ ਜੀ ਏਅਰ ਫਰਾਂਸ। ਉਹਨਾਂ ਨੂੰ ਪਾਕਿਸਤਾਨ ਦੀ ਏਅਰ ਸਪੇਸ ਵਰਤਣ ਦੀ ਇਜਾਜ਼ਤ ਹੈ, ਪਰ ਉਹ ਵਰਤ ਨਹੀਂ ਰਹੇ। ਸੋ ਇੰਡੀਆ ਵਾਲਿਆਂ ਨੇ ਪਾਬੰਦੀਆਂ ਜਿਹੜੀਆਂ ਨੇ ਜਿਉਂ ਦੀਆਂ ਤਿਉਂ ਰੱਖੀਆਂ ਹੋਈਆਂ ਨੇ, ਅਤੇ ਪਾਕਿਸਤਾਨ ਜਿਹੜਾ ਹੈ ਉਹ ਇੰਡੀਆ ਦੀਆਂ ਏਅਰਲਾਈਨਾਂ 'ਤੇ ਕਦੋਂ ਪਾਬੰਦੀ ਹਟਾਵੇਗਾ, ਇਹਦੇ ਬਾਰੇ ਉਹਨਾਂ ਨੇ ਕਿਹਾ ਹੋਇਆ ਕਿ ਇਹ ਅਸੀਂ ਇੱਕ ਮਹੀਨੇ ਲਈ ਹੋਰ ਵਧਾ ਦਿੱਤੀ ਹੈ। ਸੋ ਏਅਰ ਇੰਡੀਆ ਨੂੰ ਖਾਸ ਤੌਰ 'ਤੇ ਜਿਹੜਾ ਇਸ ਵਿੱਚ ਜ਼ਿਆਦਾ ਜਿਹੜਾ ਚੱਕਰ ਅਜੇ ਪੈਣ ਦੀ ਸੰਭਾਵਨਾ ਹੈ। ਔਰ ਜਿਹੜੀ ਇੰਟਰਨੈਸ਼ਨਲ ਸਿਵਲ ਐਵੀਏਸ਼ਨ ਆਰਗੇਨਾਈਜੇਸ਼ਨ ਹੈ, ਏਅਰ ਸਪੇਸ ਰਿਸਟ੍ਰਿਕਸ਼ਨ ਜਿਹੜੀਆਂ ਨੇ ਉਹ ਇੱਕ ਟਾਈਮ ਤੇ ਇੱਕ ਮਹੀਨੇ ਲਈ ਲੱਗ ਸਕਦੀਆਂ ਨੇ। ਬਾਰ-ਬਾਰ ਉਹਨਾਂ ਨੂੰ ਤੁਸੀਂ ਰੀਨਿਊ ਕਰ ਸਕਦੇ ਹੋ, ਪਰ ਇਹਦੇ ਵਿੱਚ ਦੁਨੀਆ 'ਚ ਜਿਹੜੇ ਸਮਝੌਤੇ ਹੋਏ ਨੇ ਉਹਨਾਂ ਦੇ ਅਕੋਰਡਿੰਗ ਚੱਲਣਾ ਵੀ ਪੈਂਦਾ। ਇੰਡੀਆ ਵਾਲੇ ਜਾਂ ਹੋਰ ਕਿ ਜਿਹੜੀ ਉਹਨਾਂ ਦੀ ਏਅਰਲਾਈਨਾਂ ਨੇ, ਉਹਨਾਂ ਨੂੰ ਘੁੰਮ ਘੁੰਮ ਕੇ ਆਸੇ-ਪਾਸੇ ਉਹਦੀ ਜਾਣਾ ਪੈ ਰਿਹਾ ਹੈ ਜੀ।